ਭਾਈ ਸੰਤੋਖ ਸਿੰਘ ਦਾ ਜਨਮ ਸਤਾਰਾਂ ਸੌ ਅੱਸੀ ਦੇ ਵਿੱਚ ਪਿੰਡ ਨੂਰਦੀਨ ਦੀ ਸਰਾਂ, ਤਰਨਤਾਰਨ ਤੋਂ ਝਬਾਲ ਨੂੰ ਰੋਡ ਜਾਂਦਾ, ਉਹਦੇ ਉੱਤੇ ਪਿੰਡ ਨੂਰਦੀਨ ਦੀ ਸਰਾਂ, ਜਿੱਥੇ ਬਾਬਾ ਬੋਤਾ ਸਿੰਘ ਗਰਜਾ ਸਿੰਘ ਸ਼ਹੀਦ ਹੋਏ, ਉੱਥੇ ਭਾਈ ਦੇਵਾ ਸਿੰਘ ਛੀਂਬੇ ਦੇ ਘਰ ਭਾਈ ਸੰਤੋਖ ਸਿੰਘ ਦਾ ਜਨਮ ਹੋਇਆ। ਪਿਤਾ ਜੀ ਵੀ ਗੁਰਸਿੱਖ ਸਨ। ਆਪ ਜੀ ਛੋਟੇ ਹੁੰਦੇ ਹੀ ਇਹਨਾਂ ਦੀ ਬੁੱਧੀ ਅਲੋਕਾਰ ਚਮਤਕਾਰੀ ਬੁੱਧੀ ਸੀਗੀ। ਉਸ ਪਿੰਡ ਦੀ ਇੱਕ ਬੁੱਢੀ ਮਾਈ ਨੇ ਕਿਸੇ ਨੂੰ ਦੱਸਿਆ ਸੀ ਕਿ ਇਹ ਛੀਂਬਿਆਂ ਦਾ ਮੁੰਡਾ ਜਦੋਂ ਨਿੱਕਾ ਜਿਹਾ ਹੁੰਦਾ ਸੀ ਉਦੋਂ ਹੀ ਇਹ ਕਵਿਤਾ ਬੋਲਿਆ ਕਰਦਾ ਸੀਗਾ। ਇਹਨਾਂ ਦੇ ਉਸਤਾਦ ਵਿੱਦਿਆ ਦਾਤੇ ਗਿਆਨੀ ਸੰਤ ਸਿੰਘ ਜੀ ਸ੍ਰੀ ਹਰਿਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਹੋਏ ਆ। ਉਹਨਾਂ ਦੇ ਕੋਲ ਰਹਿ ਕੇ ਭਾਈ ਸਾਹਿਬ ਸੰਤੋਖ ਸਿੰਘ ਜੀ ਨੇ ਵਿੱਦਿਆ ਪੜ੍ਹੀ। ਬੜੇ ਗ੍ਰੰਥ ਇਹਨਾਂ ਨੇ ਅਨੁਵਾਦ ਕੀਤੇ। ਜਿਹੜਾ ਦੁਨੀਆ ਦੀ ਸਭ ਤੋਂ ਵੱਡੀ ਡਿਕਸ਼ਨਰੀ ਔਰ ਪਹਿਲੀ ਡਿਕਸ਼ਨਰੀ ਹੈ ਨਾ, ਅੰਗਰੇਜ਼ੀ ਤੇ ਡਿਕਸ਼ਨਰੀਆਂ ਬੜੀਆਂ ਬਣੀਆਂ ਨੇ, ਜਿਹੜੀ ਵਰਲਡ ਦੀ ਪਹਿਲੀ ਡਿਕਸ਼ਨਰੀ ਉਹਦਾ ਨਾਮ ਹੈ ਅਮਰ ਕੋਸ਼। ਉਹ ਸੰਸਕ੍ਰਿਤ ਵਿੱਚ ਸੀ, ਉਹਦਾ ਅਨੁਵਾਦ ਭਾਈ ਸੰਤੋਖ ਸਿੰਘ ਨੇ ਕੀਤਾ। ਹਿੰਦੁਸਤਾਨ, ਸਾਨੂੰ ਸਿੱਖਾਂ ਨੂੰ ਤੇ ਕਦਰ ਕੋਈ ਨਹੀਂ। ਕਦੀ ਤੁਸੀਂ ਹਿੰਦੂਆਂ ਦੀਆਂ ਤੇ ਮੁਸਲਮਾਨਾਂ ਦੀਆਂ ਯੂਨੀਵਰਸਿਟੀਆਂ ਜਾ ਕੇ ਦੇਖੋ ਇੰਡੀਆ ਦੀਆਂ, ਉਹ ਮੰਨਦੇ ਆ ਵੀ ਸੰਤੋਖ ਸਿੰਘ ਕਿੱਡੀ ਵੱਡੀ ਤਾਕਤ ਦਾ ਮਾਲਕ ਸੀ, ਕਿੱਡਾ ਵੱਡਾ ਵਿਦਵਾਨ ਸੀਗੀ। ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਨੂੰ ਅਸੀਂ ਸਿੱਖਾਂ ਨੇ ਸਿਰਫ ਗੁਰਦੁਆਰੇ 'ਚ ਕਥਾ ਸੁਣੀ, ਇਹ ਇਹ ਵੀ ਨਹੀਂ ਪਤਾ ਵੀ ਕੌਣ ਸੀ ਕੀ ਸੀ, ਗਿਆਨ ਹੀ ਨਹੀਂ ਸਾਨੂੰ, ਅਸੀਂ ਚਾਹੁੰਦੇ ਹੀ ਨਹੀਂ ਜਾਣਨਾ ਉਹਦੇ ਬਾਰੇ। ਤੇ ਮੁਸਲਮਾਨਾਂ ਨੇ ਆਪਣੇ ਵਿਦਵਾਨਾਂ ਨੂੰ ਕਿੰਨਾ ਚੁੱਕਿਆ, ਅੰਗਰੇਜ਼ਾਂ ਨੇ ਸ਼ੇਕਸਪੀਅਰ ਨੂੰ ਕਿੰਨਾ ਚੁੱਕਿਆ, ਹਿੰਦੂਆਂ ਨੇ ਤੁਲਸੀਦਾਸ ਨੂੰ ਕਿੰਨਾ ਚੁੱਕਿਆ, ਸਿੱਖਾਂ ਨੇ ਆਪਣੇ ਕਵੀਆਂ ਦੀ ਕੋਈ ਕਦਰ ਨਹੀਂ ਕੀਤੀ, ਮਾਫ ਕਰ ਦੇਣਾ। ਸਾਧ ਸੰਗਤ ਜੀ, ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਅਮਰ ਕੋਸ਼ ਦਾ ਜਦੋਂ ਅਨੁਵਾਦ ਕੀਤਾ ਨਾ, ਹਿੰਦੁਸਤਾਨ ਦੇ ਸਾਰੇ ਵਿਦਵਾਨ ਦੰਗ ਰਹਿ ਗਏ ਵੀ ਐਡਾ ਵੱਡਾ ਕੰਮ ਇੱਕ ਸਿੱਖ ਨੇ ਕਰਤਾ। ਫਿਰ ਉਸ ਤੋਂ ਬਾਅਦ ਅਧਿਆਤਮ ਦਾ ਇੱਕ ਗ੍ਰੰਥ ਸੀ ਆਤਮ ਪੁਰਾਣ, ਉਹ ਲਿਖਿਆ। ਜਿਹੜੀ ਬਾਲਮੀਕ ਨੇ ਰਮਾਇਣ ਲਿਖੀ ਸੀ ਰਾਮਚੰਦਰ ਜੀ ਦੀ, ਉਸ ਰਮਾਇਣ ਨੂੰ ਸੰਸਕ੍ਰਿਤ ਵਿੱਚੋਂ ਟਰਾਂਸਲੇਸ਼ਨ ਕੀਤਾ ਗੁਰਮੁਖੀ ਦੇ ਵਿੱਚ, ਬੜੀ ਸੁੰਦਰ ਕਵਿਤਾ ਵਿੱਚ। ਉਹ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੇ ਬੁੱਢੇ ਦਲ ਦੇ ਖਜ਼ਾਨੇ 'ਚ ਅਜੇ ਦੋ ਕਾਪੀਆਂ ਪਈਆਂ, ਬਾਕੀ ਨਹੀਂ ਮਿਲਦੀਆਂ ਕਿਤੇ, ਵਿਰਲੇ ਜਗ੍ਹਾ ਤੇ ਉਹ ਮਿਲਦੀ ਹੈ। ਭਾਈ ਸਾਹਿਬ ਨੇ ਹੋਰ ਬੜੇ ਗ੍ਰੰਥ ਲਿਖ ਦਿੱਤੇ। ਅੰਮ੍ਰਿਤ ਵੇਲੇ ਦੋ ਢਾਈ ਵਜੇ ਉੱਠ ਕੇ ਇਸ਼ਨਾਨ ਕਰਕੇ ਧਿਆਨ ਲਾ ਕੇ ਬੈਠਦੇ ਸਨ, ਗੁਰੂ ਮਹਾਰਾਜ ਦਾ ਸਿਮਰਨ ਕਰਦੇ ਸਨ। ਫਿਰ ਦਿਨੇ ਉਹ ਹੋਰ ਗ੍ਰੰਥ ਲਿਖਦੇ ਸਨ। ਇੱਕ ਦਿਨ ਅੰਮ੍ਰਿਤ ਵੇਲੇ ਧਿਆਨ 'ਚ ਬੈਠਿਆਂ ਨੂੰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦਰਸ਼ਨ ਦਿੱਤੇ, ਸਿਰ ਤੇ ਹੱਥ ਰੱਖ ਕੇ ਕਹਿੰਦੇ, ਸੰਤੋਖ ਸਿੰਘ ਤੈਨੂੰ ਇੰਨੀ ਵਿੱਦਿਆ ਦਿੱਤੀ ਸੀ ਵੀ ਤੂੰ ਸਾਡਾ ਇਤਿਹਾਸ ਲਿਖੇਗਾ, ਤੇ ਤੂੰ ਹੋਰ ਹੋਰ ਗ੍ਰੰਥ ਲਿਖੀ ਜਾਂਦਾ, ਜਿਹੜੇ ਕੰਮ ਲਈ ਤੈਨੂੰ ਭੇਜਿਆ ਸੀ ਉਹ ਤੇ ਤੂੰ ਕਰਦਾ ਹੀ ਨਹੀਂ ਪਿਆ। ਭਾਈ ਸੰਤੋਖ ਸਿੰਘ ਧਿਆਨ ਵਿੱਚ ਹੀ ਅਰਦਾਸ ਕੀਤੀ, ਹੇ ਸੱਚੇ ਪਾਤਸ਼ਾਹ, ਤੁਸੀਂ ਪਹਾੜ ਹੋ ਤੇ ਮੈਂ ਰਾਈ ਹਾਂ, ਤੁਸੀਂ ਬਹੁਤ ਵੱਡੇ ਹੋ, ਮੈਂ ਬੜਾ ਛੋਟਾ, ਤੁਹਾਡੀ ਕਥਾ ਮੈਂ ਕਿਵੇਂ ਜਾਣ ਸਕਦਾ? ਮੈਨੂੰ ਕੀ ਪਤਾ ਤੁਸੀਂ ਕੀ ਕੀ ਕੌਤਕ ਕੀਤੇ ਆ। ਗੁਰੂ ਨਾਨਕ ਸਾਹਿਬ ਕਹਿਣ ਲੱਗੇ, ਸਭ ਕੁਝ ਤੇਰੇ ਕੋਲ ਹੋਵੇਗਾ, ਤੇਰੇ ਸਿਰ ਤੇ ਹੱਥ ਰਹੇਗਾ, ਤੂੰ ਲਿਖਣ ਬੈਠੇਗਾ, ਤੇਰੇ ਸਾਹਮਣੇ ਆਈ ਜਾਵਾਂਗੇ, ਜੋ ਜੋ ਅਸੀਂ ਕਰਦੇ ਤੂੰ ਦੇਖ ਦੇਖ ਕੇ ਲਿਖੀ ਜਾਏਗਾ। ਇਹ ਦੇਖ ਦੇਖ ਕੇ ਲਿਖਿਆ ਹੋਇਆ, ਚੱਪੇ ਮਿਣ ਮਿਣ ਕੇ ਭਾਈ ਸਾਹਿਬ ਸੰਤੋਖ ਸਿੰਘ ਨੇ ਇਤਿਹਾਸ ਲਿਖਿਆ, ਚੱਪੇ ਮਿਣ ਮਿਣ ਕੇ, ਪਿੰਡਾਂ ਸ਼ਹਿਰਾਂ ਨਗਰਾਂ ਦਾ, ਕਿੱਥੇ ਹਜ਼ੂਰ ਸਾਹਿਬ ਹੈ, ਕਿੱਥੇ ਪੰਜਾ ਸਾਹਿਬ ਹੈ, ਕਿਤੇ ਨਨਕਾਣਾ ਸਾਹਿਬ ਹੈ, ਕਿਤੇ ਪਟਨਾ ਸਾਹਿਬ ਹੈ, ਥਾਂ ਥਾਂ ਤੇ ਪੈਦਲ ਜਾ ਕੇ ਯਾਤਰਾ ਕੀਤੀ ਹੈ। ਅੱਜ ਕੱਲ੍ਹ ਰੇਲਾਂ ਗੱਡੀਆਂ ਜਹਾਜ਼ ਨੇ, ਆਪਾਂ ਸਾਰੇ ਗੁਰਦੁਆਰਿਆਂ ਦੇ ਦਰਸ਼ਨ ਆਪਾਂ ਵੀ ਨਹੀਂ ਕਰ ਸਕਦੇ, ਤੇ ਉਹਨਾਂ ਨੇ ਸਾਧ ਸੰਗਤ ਜੀ ਪੈਦਲ ਜਾ ਕੇ ਕੀਤੇ ਨੇ। ਲਿਖਿਆ ਇਤਿਹਾਸ ਕਵੀ ਜੀ ਲਿਖਣ ਲੱਗੇ, ਇੱਕ ਨਾਨਕ ਪ੍ਰਕਾਸ਼ ਲਿਖਿਆ। ਤੇ ਸਾਧ ਸੰਗਤ ਜੀ ਜਿਹੜਾ ਗੁਰਪ੍ਰਤਾਪ ਇਹ ਲਿਖਿਆ ਬੂੜੀਏ ਜਮਨਾ ਨਗਰ ਜਗਾਧਰੀ ਕੋਲ, ਅੱਗੇ ਗੱਲ ਆਉਣੀ ਹੈ ਜੇ ਟਾਈਮ, ਅੱਜ ਮੈਂ ਪੰਦਰਾਂ ਮਿੰਟ ਹੋਰ ਲੈਣੇ ਸੰਗਤਾਂ ਦੇ, ਮਾਫ ਚਾਹਨਾ। ਸਾਢੇ ਅੱਠ ਭੋਗ ਪਾਵਾਂਗੇ ਤੇ ਤੁਸੀਂ ਵੀ ਜਰਾ ਸਾਥ ਦਿਆ ਜੇ, ਚੌਂਕੜੇ ਮਾਰ ਕੇ ਸਜੇ ਰਿਹਾ ਜੇ। ਭਾਈ ਸੰਤੋਖ ਸਿੰਘ ਦੀ ਦੇਣ ਬੜੀ ਵੱਡੀ ਹੈ, ਇਹਨੂੰ ਆਪਾਂ ਵਿਚਾਰਨਾ ਥੋੜਾ ਜਿਹਾ। ਬੂੜੀਆ ਪਿੰਡ ਹੈ ਜਮਨਾ ਨਗਰ ਜਗਾਧਰੀ ਤੋਂ ਆਪਾਂ ਪੌਂਟੇ ਸਾਹਿਬ ਨੂੰ ਮੁੜਦੇ ਹਾਂ, ਸੱਜੇ ਹੱਥ ਹੈ। ਅੰਬਾਲਾ ਤਾਂ ਤੁਸੀਂ ਵੇਖਿਆ, ਅੰਬਾਲੇ ਤੋਂ ਸੱਠ ਕਿਲੋਮੀਟਰ ਜਗਾਧਰੀ ਹੈ, ਜਗਾਧਰੀ ਤੋਂ ਨੌ ਕਿਲੋਮੀਟਰ ਬੂੜੀਆ ਹੈ। ਉੱਥੇ ਭਾਈ ਸਾਹਿਬ ਨੇ ਇਹ ਗ੍ਰੰਥ ਲਿਖਿਆ। ਜਿਹੜੇ ਇੱਥੋਂ ਜਦੋਂ ਭਾਈ ਸਾਹਿਬ ਜਦੋਂ ਰਹਿੰਦੇ ਸੀ ਨਾ ਬੂੜੀਏ ਵਿੱਚ, ਉੱਥੇ ਸਾਧ ਸੰਗਤ ਜੀ ਹਾਲਾਤ ਇੰਨੀ ਘਰ ਦੀ ਤੰਗੀ ਵਾਲੀ ਸੀਗੀ ਜਦੋਂ ਇਹ ਗ੍ਰੰਥ ਲਿਖਿਆ। ਇੱਕ ਕਵਿਤ ਲਿਖਦੇ ਨੇ, ਕਹਿੰਦੇ ਦੁਆਰ ਪੇ ਕਰਜ਼ਦਾਰ ਠੰਡੇ ਰਹਿ ਦੇਤਗਾਰ, ਬਿਨਾਂ ਰੋਜ਼ਗਾਰ ਰੋਜ਼ਗਾਰ ਖਾਈਅਤ ਹੈ। ਦੁਆਰ ਪੈ ਕਰਜ਼ਦਾਰ, ਜਿਨ੍ਹਾਂ ਤੋਂ ਮਹੀਨੇ ਦਾ ਸੌਦਾ ਚੁੱਕਿਆ ਹੁੰਦਾ ਬਾਣੀਏ, ਬੂਹਾ ਖੜਕਾਉਂਦੇ, ਭਾਈ ਸਾਹਿਬ ਘਰ ਹੀ ਹੋ? ਤੇ ਅੱਗੋਂ ਜਵਾਬ ਦੇਣ ਦਾ ਹੌਸਲਾ ਨਹੀਂ ਹੁੰਦਾ ਕਿਉਂਕਿ ਉਹਨੇ ਪੈਸੇ ਮੰਗਣੇ ਆ, ਉਹ ਗਾਲਾਂ ਕੱਢ ਕੇ ਚਲੇ ਜਾਂਦੇ ਆ। ਦੁਆਰ ਪੈ ਕਰਜ਼ਦਾਰ ਠੰਡੇ ਰਹਿ ਦੇਤਗਾਰ, ਗਾਲਾਂ ਕੱਢਦੇ ਆ, ਬਿਨਾਂ ਰੋਜ਼ਗਾਰ, ਬਿਨਾਂ ਰੁਜ਼ਗਾਰ ਦੇ ਰੋਜ਼ਗਾਰ ਖਾਈਏ, ਰੋਜ਼ ਗਾਲਾਂ ਖਾਣੀਆਂ ਪੈਂਦੀਆਂ। ਬਹੁਤ ਤੰਗੀ 'ਚ ਗ੍ਰੰਥ ਲਿਖਿਆ। ਇਸ ਗੱਲ ਦਾ ਪਤਾ ਮਹਾਰਾਜਾ ਪਟਿਆਲਾ ਨੂੰ ਲੱਗਾ। ਸਰਦਾਰ ਕਰਮ ਸਿੰਘ ਰਾਜਾ ਸੀ, ਉਹ ਭਾਈ ਸਾਹਿਬ ਨੂੰ ਪਟਿਆਲੇ ਲੈ ਗਿਆ, ਮੇਰੇ ਕੋਲ ਆਓ ਮੈਂ ਤੁਹਾਡੀ ਸੇਵਾ। ਪਟਿਆਲੇ ਦੋ ਮਹੀਨੇ ਰਹੇ, ਮਨ ਨਹੀਂ ਲੱਗਾ, ਉੱਥੇ ਦਾ ਮਾਹੌਲ ਹੀ ਪਸੰਦ ਨਹੀਂ ਆਇਆ। ਉਧਰੋਂ ਮਹਾਰਾਜਾ ਉਦੇ ਸਿੰਘ ਜੀ ਕੈਥਲ ਦੇ ਰਾਜੇ, ਪਟਿਆਲੇ ਤੋਂ ਅੱਸੀ ਕਿਲੋਮੀਟਰ ਸੱਤਰ ਕਿਲੋਮੀਟਰ ਕੈਥਲ ਸ਼ਹਿਰ ਹੈ। ਕੈਥਲ ਭਾਈ ਭਗਤੂ, ਜਿਹੜੀ ਮਾਈ ਭਿੱਖਾਂ ਨੇ ਗੁਰੂ ਰਾਮਦਾਸ ਤੋਂ ਵਰ ਮੰਗਿਆ ਸੀ ਵੀ ਸੋਨੇ ਦੀ ਮਧਾਣੀ ਹੋਵੇ ਤੇ ਪੋਤਰੇ ਨੂੰ ਦੁੱਧ ਰਿੜਕਦੀ ਵੇਖਾਂ। ਗੁਰੂ ਰਾਮਦਾਸ ਨੇ ਆਖਿਆ ਸੀ ਮਾਈ ਇੱਕ ਵਾਰ ਮੰਗਦੀ, ਤੂੰ ਤੇ ਤਿੰਨ ਮੰਗ ਲਏ ਨੇ। ਕਹਿੰਦੀ ਮੈਂ ਹੋਰ ਕੀ ਤੁਹਾਡੇ ਕੋਲ ਇੱਕੋ ਹੀ ਤੇ ਮੰਗਿਆ ਵੀ ਸੋਨੇ ਦੀ ਮਧਾਣੀ ਹੋਵੇ। ਮਹਾਰਾਜ ਕਹਿੰਦੇ ਸੋਨੇ ਦੀ ਮਧਾਣੀ ਰਾਜਿਆਂ ਕੋਲ ਹੁੰਦੀ ਹੈ, ਤੇਰੇ ਰਾਜ ਵੀ ਹੋਵੇਗਾ। ਪੋਤਰੇ ਨੂੰ ਤਾਂ ਹੁੰਦੀ ਪੁੱਤਰ, ਬੁੱਢੇ ਵਾਰ ਤੂੰ ਪੁੱਤਰ ਮੰਗਿਆ, ਪੁੱਤਰ ਵੀ ਹੋਵੇਗਾ। ਤੇ ਵੇਖਾਂ ਅੱਖਾਂ ਵੀ ਤੇਰੀਆਂ ਠੀਕ ਹੋ ਜਾਣਗੀਆਂ, ਅੱਖਾਂ ਅੰਨੀਆਂ ਹੋ ਗਈਆਂ ਸੀ ਰੋ ਰੋ ਕੇ।
ਉਹ ਭਾਈ ਭਗਤੂ ਦੇ ਅੰਸ਼ ਬੰਸ ਵਿੱਚੋਂ ਮਹਾਰਾਜਾ ਉਦੇ ਸਿੰਘ ਕੈਥਲ ਦਾ ਰਾਜਾ ਪਟਿਆਲੇ ਆਇਆ ਸੀ। ਉਹਨੇ ਵੇਖਿਆ ਭਾਈ ਸੰਤੋਖ ਸਿੰਘ ਜੀ ਮਹਾਂਪੁਰਸ਼ ਬੜੇ ਵਿਦਵਾਨ ਨੇ। ਉਹ ਕਹਿਣ ਲੱਗਾ ਜੀ ਮੇਰੇ ਨਾਲ ਚਲੋ। ਪਟਿਆਲੇ ਦਾ ਮਾਹੌਲ ਪਸੰਦ ਨਹੀਂ ਆਇਆ, ਕੈਥਲ ਚਲੇ ਗਏ। ਮਹਾਰਾਜੇ ਨੇ ਛੇ ਸੌ ਗਜ ਦੇ ਵਿੱਚ ਬੜੀ ਵੱਡੀ ਹਵੇਲੀ ਹੁਣ ਵੀ ਖੜੀ ਹੈ। ਸਾਧ ਸੰਗਤ ਜੀ, ਅੰਗਰੇਜ਼ਾਂ ਨੇ ਸ਼ੇਕਸਪੀਅਰ ਵਰਗਿਆਂ ਦੀਆਂ ਕੋਠੀਆਂ ਸਾਂਭ ਕੇ ਰੱਖੀਆਂ, ਹਿੰਦੂਆਂ ਨੇ ਤੁਲਸੀਦਾਸ ਵਰਗਿਆਂ ਦੇ ਘਰ ਸਾਂਭ ਕੇ ਰੱਖੇ, ਮੁਸਲਮਾਨਾਂ ਨੇ ਸ਼ੇਖ ਸਾਦੀ ਦਾ ਘਰ ਈਰਾਨ 'ਚ ਸਾਂਭਿਆ ਹੋਇਆ। ਸਿੱਖਾਂ ਦਾ ਉਹ ਜਿਹੜਾ ਵਿਦਵਾਨ ਸੰਤੋਖ ਸਿੰਘ ਹੈ ਨਾ, ਉਹਦਾ ਘਰ ਉਹ ਵੇਚਣਾ ਚਾਹੁੰਦੇ ਆ ਬਾਣੀਏ, ਸਿੱਖ ਲੈਣ ਨੂੰ ਰਾਜੀ ਨਹੀਂ। ਉਹ ਘਰ ਅਜੇ ਵੀ ਕੈਥਲ 'ਚ ਮੌਜੂਦ ਹੈ। ਭਾਈ ਵੀਰ ਸਿੰਘ ਨੇ ਅੱਜ ਤੋਂ ਸੌ ਸਾਲ ਪਹਿਲਾਂ ਕੋਸ਼ਿਸ਼ ਕੀਤੀ ਸੀ, ਉਹ ਤੀਹ ਹਜ਼ਾਰ ਰੁਪਈਆ ਮੰਗਦੇ ਸੀ ਤੇ ਭਾਈ ਸਾਹਿਬ ਕੋਲੋਂ ਤੀਹ ਹਜ਼ਾਰ ਉਦੋਂ ਨਹੀਂ ਸੀ ਹੋਇਆ। ਅੱਜ ਉਹ ਕਰੋੜ, ਡੇਢ ਕਰੋੜ, ਦੋ ਕਰੋੜ ਦੀ ਬਣੀ ਪਈ ਹੈ ਪ੍ਰਾਪਰਟੀ। ਪਰ ਜੇ ਸਿੱਖ ਲੈਣਾ ਚਾਹਣ ਲੈ ਵੀ ਸਕਦੇ ਆ, ਸਾਡਾ ਧਿਆਨ ਹੀ ਨਹੀਂ ਇਸ ਪਾਸੇ ਜਾਂਦਾ। ਭਾਈ ਸਾਹਿਬ ਨੂੰ ਉਹ ਕੋਠੀ ਜਿਹੜੀ ਸੀ ਰਾਜੇ ਉਦੇ ਸਿੰਘ ਨੇ ਦਿੱਤੀ, ਜਿਹਦੇ 'ਚ ਗ੍ਰੰਥ ਸੂਰਜ ਪ੍ਰਕਾਸ਼ ਲਿਖਿਆ, ਗਰਭਗੰਜਨੀ ਜਪਜੀ ਸਾਹਿਬ ਦਾ ਟੀਕਾ ਵੀ ਉੱਥੇ ਲਿਖਿਆ। ਉਸ ਘਰ ਦੇ ਵਿੱਚ ਰਹਿੰਦੇ ਭਾਈ ਸਾਹਿਬ ਸੰਤੋਖ ਸਿੰਘ ਜੀ ਨੂੰ ਫਿਰ ਇਹ ਆਇਆ ਵੀ ਗੁਰੂ ਨਾਨਕ ਸਾਹਿਬ ਦਾ ਇਤਿਹਾਸ ਤਾਂ ਲਿਖ ਲਿਆ ਬੂੜੀਏ 'ਚ, ਬਾਕੀ ਗੁਰੂਆਂ ਦਾ ਇਤਿਹਾਸ ਅਰਦਾਸ ਕੀਤੀ ਮਹਾਰਾਜ ਇਹ ਖਜ਼ਾਨਾ ਭੇਜੋ। ਮਹਾਰਾਜ ਨੇ ਕਿਹਾ ਸੀ ਸਾਰਾ ਕੁਝ ਅਸੀਂ ਆਪੇ ਕਰਾਵਾਂਗੇ ਤੇ ਮਹਾਰਾਜ ਹੁਣ ਕਰੋ ਕਿਰਪਾ। ਸਾਧ ਸੰਗਤ ਜੀ, ਇੱਕ ਦਿਨ ਦੁਪਹਿਰ ਦੇ ਵੇਲੇ ਬੀਬੀ ਰਾਮ ਕੌਰ ਘਰ ਵਾਲੀ ਪ੍ਰਸ਼ਾਦਾ ਬਣਾ ਰਹੀ ਸੀ ਤੇ ਇੱਕ ਨਿਹੰਗ ਸਿੰਘ ਜੀ ਮਸਤਾਨੇ ਦੀਵਾਨੇ, ਉਹਨਾਂ ਨੇ ਝੋਲਾ ਪਾਇਆ, ਸ਼ਸਤਰ ਬਸਤਰ ਸਜਾਏ ਤੇ ਜਕਾਰਾ ਗਜਾਤ ਆ ਗਏ ਵੀ ਸਿੰਘੋ ਗੱਫਾ ਛਕਣਾ। ਭਾਈ ਸਾਹਿਬ ਬੜੇ ਨਿਮਰਤਾ ਵਾਲੇ ਸੀ, ਆਏ ਬਾਹਰ, ਆਓ ਮਹਾਰਾਜ ਜੀ, ਅੰਦਰ ਬਿਠਾਇਆ, ਨਿਹੰਗ ਸਿੰਘ ਨੂੰ ਪ੍ਰਸ਼ਾਦਾ ਪਾਣੀ ਛਕਾਇਆ। ਉਹ ਨਿਹੰਗ ਸਿੰਘ ਜੀ ਕਹਿਣ ਲੱਗੇ ਕਿ ਕਵੀ ਸਿੰਘ ਜੀ, ਫੌਜਾਂ ਕਿਤੇ ਅੱਗੇ ਚਾਲਾਂ ਮਾਰਨ ਲੱਗੀਆਂ ਤੇ ਆਹ ਸਾਡੇ ਕੋਲ ਨਾ ਕੋਈ ਵਸਤੂ ਹੈ, ਤੁਹਾਡੇ ਕੰਮ ਆ ਜਾਏਗੀ ਤੇ ਰੱਖ ਲਓ, ਫਿਰ ਆਵਾਂਗੇ। ਇਹ ਕਹਿ ਕੇ ਪਤਾ ਨਹੀਂ ਉਹ ਤਾਂ ਕਦੋਂ ਆਉਣਾ ਸੀ, ਉਹ ਝੋਲਾ ਟੰਗ ਕੇ ਚਲੇ ਗਏ। ਭਾਈ ਸਾਹਿਬ ਨੇ ਇੱਕ ਦੋ ਦਿਨ ਦੇਖਿਆ, ਫਿਰ ਆਖਿਆ ਵੀ ਉਹ ਕਹਿੰਦੇ ਸੀ ਤੁਹਾਡੇ ਕੰਮ ਆਵੇਗੀ, ਦੇਖੀਏ ਇਹਦਾ ਕੀ। ਜਦੋਂ ਵਿੱਚੋਂ ਦੇਖਿਆ ਨਾ, ਉਹਦੇ ਵਿੱਚ ਉਹ ਪੁਰਾਣਾ ਸਾਰਾ ਹੀ ਖਰੜੇ ਇਤਿਹਾਸ ਲਿਖਿਆ ਹੋਇਆ ਵੀ ਜਿੱਥੇ ਗਏ ਗੁਰੂ ਸਾਹਿਬ, ਇੱਥੇ ਗਏ, ਉਹ ਗਏ, ਉਹ ਸਾਰਾ ਖਜ਼ਾਨਾ ਵੀ ਮਿਲ ਗਿਆ। ਉਹਨੂੰ ਦੇਖ ਕੇ ਭਾਈ ਸਾਹਿਬ ਨੇ ਸਾਰਾ ਗੁਰਪ੍ਰਤਾਪ ਸੂਰਜ ਗ੍ਰੰਥ ਲਿਖਿਆ। ਅੱਜ ਜਿਹੜੇ ਜਿਨ੍ਹਾਂ ਨੇ ਸਾਧ ਸੰਗਤ ਜੀ ਜਪਜੀ ਸਾਹਿਬ ਨਹੀਂ ਨਾ ਪੜ੍ਹਨਾ ਆਉਂਦਾ, ਉਹ ਕਹਿੰਦੇ ਭਾਈ ਸੰਤੋਖ ਸਿੰਘ ਨੇ ਗੱਪਾਂ ਲਿਖਤੀਆਂ ਜੀ, ਫਲਾਣਾ ਲਿਖਤਾ ਜੀ, ਆਹ ਲਿਖਤਾ। ਸਾਧ ਸੰਗਤ ਜੀ, ਉਹਨਾਂ ਨੂੰ ਮੈਂ ਬੇਨਤੀ ਕਰਦਾ ਹੁੰਦਾ ਵੀ ਭਰਾਓ ਤੁਸੀਂ ਕੋਈ ਗ੍ਰੰਥ ਬਣਾ ਕੇ ਦੇ ਦਿਓ, ਅਸੀਂ ਉਹਦੀ ਕਥਾ ਕਰ ਲਾਂਗੇ, ਸਾਨੂੰ ਕੀ ਲੋੜ ਹੈ ਸੂਰਜ ਪ੍ਰਕਾਸ਼ ਦੀ, ਅਸੀਂ ਚੁੱਕ ਕੇ ਰੱਖ ਦਿਆਂਗੇ ਪਰੇ, ਉਹ ਦੇ ਦਿਓ ਸਾਨੂੰ ਇਹਦੇ ਵਰਗਾ ਕੋਈ ਗ੍ਰੰਥ।
ਪਰ ਗੱਲਾਂ ਕਰਨੀਆਂ ਸੌਖੀਆਂ। ਸਾਧ ਸੰਗਤ ਜੀ, ਮਹਾਰਾਜ ਬਾਣੀ ਕਹਿੰਦੇ ਤੇ ਨਿੰਦਿਆਂ ਜੇ ਗੰਗਾ ਆਨੀ, ਜਿਨ੍ਹਾਂ ਨੇ ਗੰਗਾ ਲਿਆਂਦੀ ਉਹਦੀ ਨਿੰਦਾ ਕਰਦੇ, ਆਪ ਨਾ ਦੇ ਚੁਰੂ ਭਰ ਪਾਣੀ, ਆਪ ਕਿਸੇ ਨੂੰ ਚੁਲੀ ਪਾਣੀ ਨਹੀਂ ਪਿਆ ਸਕਦੇ। ਸੂਰਜ ਪ੍ਰਕਾਸ਼ ਵਰਗਾ ਸਾਡੇ ਕੋਲ ਹੋਰ ਕੋਈ ਗ੍ਰੰਥ ਨਹੀਂ ਇਤਿਹਾਸ ਦਾ। ਜਿੰਨੇ ਇਤਿਹਾਸ ਭਾਈ ਵੀਰ ਸਿੰਘ ਨੇ, ਪ੍ਰਿੰਸੀਪਲ ਸਤਬੀਰ ਸਿੰਘ ਨੇ, ਪਿਆਰਾ ਸਿੰਘ ਪਦਮ ਨੇ, ਜਿੰਨਾ ਕੁਝ ਲਿਖਿਆ ਡਾਕਟਰਾਂ ਨੇ, ਸਾਰਾ ਇਹਨੂੰ ਵੇਖ ਵੇਖ ਕੇ ਲਿਖਿਆ। ਇਹਨੂੰ ਛੱਡ ਕੇ ਕੁਝ ਲਿਖ ਦੇਣ ਤਾਂ ਮੰਨੀਏ ਵੀ ਕੋਈ ਵੱਖਰੀ ਗੱਲ ਲਿਖੀ ਹੋਵੇ। ਸੋ ਭਾਈ ਸਾਹਿਬ ਸੰਤੋਖ ਸਿੰਘ ਜੀ ਉੱਥੇ ਬਹਿ ਕੇ ਲਿਖਿਆ। ਅਠਾਰਾਂ ਸੌ ਤਰਤਾਲੀ ਚ ਸੂਰਜ ਪ੍ਰਕਾਸ਼ ਪੂਰਾ ਹੋਇਆ ਜਦੋਂ ਆਪ ਜੀ ਅਕਾਲ ਤਖਤ ਤੇ ਗਏ। ਸਰੀਰ ਬਿਮਾਰ ਹੋ ਚੁੱਕਾ, ਬਹੁਤ ਖੇਚਲ ਲਗਾਤਾਰ ਲਿਖੀ ਜਾਣਾ ਲਿਖੀ ਜਾਣਾ ਸਾਰੀ ਜ਼ਿੰਦਗੀ। ਸੱਠ ਤਰੇਹਠ ਸਾਲ ਦੀ ਉਮਰ ਸੀ ਛੱਡ ਦਿੱਤਾ। ਅਕਾਲ ਤਖਤ ਤੇ ਜਦੋਂ ਗਏ ਤਾਂ ਉਸ ਵੇਲੇ ਸਾਰੇ ਦਰਬਾਰ ਸਾਹਿਬ ਦੇ ਪੁਜਾਰੀ ਗ੍ਰੰਥੀ ਫੁੱਲਾਂ ਦੇ ਹਾਰ ਲੈ ਕੇ ਉਹ ਜਿੱਧਰ ਘੰਟਾ ਘਰ ਹੈ ਉਧਰ ਨੂੰ ਦੌੜੇ ਆਉਂਦੇ। ਉਸ ਵੇਲੇ ਕਿਸੇ ਮਹਾਂਪੁਰਸ਼ ਦਾ ਭਾਈ ਵੀਰ ਸਿੰਘ ਨੇ ਬਿਆਨ ਲਿਖਿਆ ਹੋਇਆ ਉਹਨਾਂ ਦੀ ਜੀਵਨੀ ਵਿੱਚ। ਕਹਿੰਦੇ ਉਹ ਬਜ਼ੁਰਗਾਂ ਨੇ ਦੱਸਿਆ ਵੀ ਅਸੀਂ ਛੋਟੇ ਛੋਟੇ ਸੀ ਆਪਣੇ ਸੰਤਾਂ ਨਾਲ, ਅਸੀਂ ਹਰਿਮੰਦਰ ਸਾਹਿਬ ਨੂੰ ਜਾ ਰਹੇ ਸੀ ਤੇ ਹਰਿਮੰਦਰ ਸਾਹਿਬ ਦੇ ਗ੍ਰੰਥੀ ਫੁੱਲਾਂ ਦੇ ਹਾਰ ਲੈ ਕੇ ਬਾਹਰ ਨੂੰ ਦੌੜੇ ਆ ਰਹੇ ਸੀ। ਸਾਡੇ ਸੰਤਾਂ ਨੇ ਪੁੱਛਿਆ ਪੁਜਾਰੀ ਸਿੰਘ ਕਿੱਧਰ ਜਾ ਰਹੇ ਆ? ਉਹ ਕਹਿੰਦੇ ਜਿਹੜੇ ਕਵੀ ਨੇ ਗੁਰੂ ਗੁਰੂਆਂ ਦਾ ਇਤਿਹਾਸ ਲਿਖਿਆ ਸੂਰਜ ਪ੍ਰਕਾਸ਼, ਉਹ ਆ ਰਹੇ ਸੰਤੋਖ ਸਿੰਘ ਹੋਰੀ। ਕਹਿੰਦੇ ਸਾਡੇ ਸੰਤ ਵੀ ਨਾ ਕਹਿੰਦੇ ਮੱਥਾ ਬਾਅਦ ਚ ਟੇਕਾਂਗੇ, ਉਹ ਗ੍ਰੰਥੀਆਂ ਦੇ ਪਿੱਛੇ ਪਿੱਛੇ ਘੰਟਾ ਘਰ ਵੱਲ ਆਏ। ਬਾਬੇ ਬੁੱਢੇ ਦੀ ਬੇਰ ਕੋਲ ਜੇ ਗ੍ਰੰਥੀ ਸਿੰਘ ਪਹੁੰਚੇ ਸੀ ਕਿ ਉਧਰੋਂ ਭਾਈ ਸੰਤੋਖ ਸਿੰਘ ਜੀ ਘੰਟਾ ਘਰ ਥੱਲੇ ਉਤਰੇ, ਪਤਲਾ ਮਲਮਲ ਦਾ ਚੋਲਾ ਪਾਇਆ ਸੀ, ਵੱਡੀ ਤੇਗ ਗਾਤਰੇ ਪਾਉਂਦੇ ਸੀ, ਚਿੱਟਾ ਕਛਹਿਰਾ ਤੇ ਚਿੱਟੀ ਦਸਤਾਰ ਸਿਰ ਤੇ, ਪਤਲਾ ਜਿਹਾ ਸਰੀਰ। ਕਹਿੰਦੇ ਬੜੀ ਨਿਮਰਤਾ ਨਾਲ ਜਦੋਂ ਸ੍ਰੀ ਦਰਬਾਰ ਸਾਹਿਬ ਦੇ ਗ੍ਰੰਥੀਆਂ ਨੇ ਜਾ ਕੇ ਫੁੱਲਾਂ ਦੇ ਹਾਰ ਗਲ 'ਚ ਪਾਏ, ਬਾਬੇ ਟੱਲ ਦੇ ਗ੍ਰੰਥੀਆਂ ਨੇ, ਅਕਾਲ ਤਖਤ ਦੇ ਪੁਜਾਰੀਆਂ ਨੇ, ਤੇ ਉਹਨੇ ਭਾਈ ਸੰਤੋਖ ਲੰਮਾ ਪੈ ਗਿਆ, ਆਪਣੀ ਦਾੜ੍ਹੀ ਨਾਲ ਸ੍ਰੀ ਹਰਿਮੰਦਰ ਸਾਹਿਬ ਦੇ ਗ੍ਰੰਥੀ ਗਿਆਨੀ ਗੁਰਮੁਖ ਸਿੰਘ ਦੇ ਚਰਨ ਝਾੜਨ ਲੱਗ ਪਿਆ। ਕਹਿੰਦੇ ਇੰਨੀ ਨਿਮਰਤਾ ਸੀ ਉਹਨਾਂ ਦੇ ਵਿੱਚ। ਹਰਿਮੰਦਰ ਸਾਹਿਬ ਅਕਾਲ ਤਖਤ ਤੇ ਆ ਕੇ ਗ੍ਰੰਥ ਭੇਟਾ ਕੀਤਾ, ਬੇਨਤੀ ਕੀਤੀ, ਖਾਲਸਾ ਜੀ ਮੇਰੇ ਗਰੀਬ ਤੋਂ ਜੋ ਸੇਵਾ ਹੋਈ ਪ੍ਰਵਾਨ ਕਰਨੀ, ਇਹਦੇ ਬਦਲੇ 'ਚ ਮੈਨੂੰ ਸਿੱਖੀ ਦੇ ਦੇਣੀ। ਅੱਜ ਕੋਈ ਕਿਤਾਬ ਛੋਟੀ ਜਿਹੀ ਲਿਖਦਾ ਨਾ, ਉੱਤੇ ਲਿਖ ਦਿੰਦਾ ਵੀ ਇਹਦਾ ਰਾਈਟ ਜਿਹੜਾ ਨਾ ਮੇਰੇ ਪੁੱਤਰ ਪੋਤਰੇ ਖਾਂਦੇ ਰਹਿਣਗੇ, ਪਰ ਭਾਈ ਸੰਤੋਖ ਸਿੰਘ ਨੇ ਇੱਕ ਪੈਸਾ ਨਹੀਂ ਮੰਗਿਆ, ਉਹਦੇ ਬਦਲੇ 'ਚ ਸਿਰਫ ਸਿੱਖੀ ਮੰਗੀ। ਐਸੇ ਕਵੀ ਜੀ ਨਿਮਰਤਾ ਦੇ ਬਚਨ ਇੱਥੇ ਲਿਖ ਰਹੇ ਆ, ਮੇਰੀ ਮੱਤ ਥੋੜੀ ਹੈ, ਗੁਰੂ ਨਾਨਕ ਦੀ ਕਥਾ ਵੱਡੀ ਹੈ, ਲਿਖਦਿਆਂ ਹੋਈਆਂ ਭੁੱਲਾਂ ਮਾਫ ਕਰ ਦੇਣਾ। ਹਾਂਜੀ,
ਕਿਰਪਾ ਧਾਰ ਸਤਿਗੁਰ ਮੁਝ ਤਾਈ।
ਗੁਰੂ ਨੇ ਕਿਰਪਾ ਕਰਕੇ ਮੇਰੇ ਤੋਂ ਇੱਕ ਕਥਾ ਲਿਖਵਾਈ ਹੈ,
ਜਿਉ ਜਿਉ ਮੋਹਿ ਮਤ ਦੇ ਬਨਵਾਈ।
ਜਿਵੇਂ ਮੈਨੂੰ ਮੱਤ ਦਿੱਤੀ ਮੇਰੇ ਤੋਂ ਬਣਵਾ ਲਈ, ਲਿਖਾ ਲਈ। ਹਾਂਜੀ,
ਤਿਉ ਮੈਂ ਕਹੀ ਕਥਾ ਅਤਰੂਰੀ।
ਇਹ ਸੋਹਣੀ ਕਥਾ ਮੈਂ ਉਵੇਂ ਹੀ ਕਹਿ ਸਕਿਆ ਜਿਵੇਂ ਗੁਰੂ ਨੇ ਕੁਹਾਈ ਹੈ।
ਜੋ ਸਾਧਨ ਅਪਵਰਗਹਿ ਪੂਰੀ।
ਇਹ ਗੁਰੂ ਕੇ ਸਿੱਖਾਂ ਨੂੰ ਮੁਕਤੀ ਦੇਣ ਵਾਲੀ ਕਥਾ ਪਰਮੇਸ਼ਰ ਗੁਰੂ ਨਾਨਕ ਦੀ ਕਥਾ ਹੈ। ਹਾਂਜੀ।
ਸ਼੍ਰੀ ਨਾਨਕ ਪਦ ਪੰਕਜ ਬੰਦਨ।
ਸ੍ਰੀ ਗੁਰੂ ਨਾਨਕ ਦੇ ਚਰਨਾਂ ਤੇ ਮੈਂ ਮੱਥਾ ਟੇਕਦਾ ਹਾਂ।
ਸਿਮਰੋ ਅੰਗਦ ਦੋਖ ਨਿਕੰਦਨ।
ਮੈਂ ਦੁੱਖਾਂ ਨੂੰ ਦੂਰ ਕਰਨ ਵਾਲੇ ਗੁਰੂ ਅੰਗਦ ਦੇਵ ਨੂੰ ਸਿਮਰਦਾ ਹਾਂ।
ਅਮਰਦਾਸ ਗੁਰ ਹਿਰਦੇ ਧਿਆਵੋ।
ਮੈਂ ਗੁਰੂ ਅਮਰਦਾਸ ਨੂੰ ਹਿਰਦੇ 'ਚ ਧਿਆਉਂਦਾ ਹਾਂ।
ਸ਼੍ਰੀ ਗੁਰੂ ਰਾਮਦਾਸ ਗੁਣ ਗਾਵੋ।
ਮੈਂ ਸ੍ਰੀ ਗੁਰੂ ਰਾਮਦਾਸ ਜੀ ਦੇ ਗੁਣ ਗਾਉਂਦਾ ਹਾਂ।
ਸ਼੍ਰੀ ਅਰਜਨ ਬਿਗਨਨ ਕੇ ਨਾਸ਼ਕ।
ਗੁਰੂ ਅਰਜਨ ਦੇਵ ਜੋ ਬਿਘਨਾਂ ਦਾ ਨਾਸ ਕਰਨ ਵਾਲੇ ਹਨ।
ਹਰਿ ਗੋਬਿੰਦ ਸ਼ੁਭ ਸੁਮਤ ਪ੍ਰਕਾਸ਼ਕ।
ਜੋ ਗੁਰੂ ਹਰਗੋਬਿੰਦ ਸਾਹਿਬ ਸਿੱਖ ਦੇ ਹਿਰਦੇ ਚੰਗੀ ਮੱਤ ਦਾ ਪ੍ਰਕਾਸ਼ ਕਰਨ ਵਾਲੇ ਹਨ।
ਸ਼੍ਰੀ ਹਰਿ ਰਾਇ ਨਮੋ ਕਰ ਜੋਰੀ।
ਗੁਰੂ ਹਰਿ ਰਾਏ ਸਾਹਿਬ ਨੂੰ ਹੱਥ ਜੋੜ ਕੇ ਨਮਸਕਾਰ ਕਰਦਾ ਹਾਂ।
ਗੁਰ ਹਰਿ ਕ੍ਰਿਸ਼ਨ ਮਨਾਏ ਬਹੋਰੀ।
ਫਿਰ ਮੈਂ ਗੁਰੂ ਹਰਿਕ੍ਰਿਸ਼ਨ ਸਾਹਿਬ ਦੇ ਚਰਨਾਂ ਨੂੰ ਮਨਾਉਂਦਾ ਹਾਂ।
ਤੇਗ ਬਹਾਦਰ ਪਰਮ ਕਿਰਪਾਲਾ।
ਗੁਰੂ ਤੇਗ ਬਹਾਦਰ ਨੌਵੇਂ ਪਾਤਸ਼ਾਹ ਬੜੇ ਕਿਰਪਾਲੂ ਹਨ।
ਸ਼੍ਰੀ ਗੁਰੂ ਗੋਬਿੰਦ ਸਿੰਘ ਵਿਸਾਲਾ।
ਦਸਵੇਂ ਪਾਤਸ਼ਾਹ ਮਹਾਬਲੀ ਯੋਧੇ ਸ੍ਰੀ ਗੁਰੂ ਗੋਬਿੰਦ ਸਿੰਘ ਵੱਡਿਆਂ ਤੋਂ ਵੱਡੇ ਹਨ।
ਧਰੋਂ ਧਰਾ ਪਰ ਪੁਨ ਪੁਨ ਸੀਸਾ।
ਮੈਂ ਇਹਨਾਂ ਦੇ ਚਰਨਾਂ ਤੇ ਬਾਰ-ਬਾਰ ਬਾਰ-ਬਾਰ ਧਰਤੀ ਤੇ ਸਿਰ ਧਰ ਕੇ ਮੱਥਾ ਟੇਕਦਾ ਹਾਂ।
ਬੰਦੋ ਬਾਰ ਬਾਰ ਜਗਦੀਸ਼ਾ।
ਬਾਰ-ਬਾਰ ਜਗਤ ਦੇ ਮਾਲਕ ਗੁਰੂ ਗ੍ਰੰਥ ਸਾਹਿਬ ਨੂੰ ਨਮਸਕਾਰ ਕਰਦਾ ਹਾਂ।